ਇਸ ਵੇਲੇ ਦੀ ਵੱਡੀ ਤੇ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਦਈਏ ਕਿ ਜਿੱਥੇ ਭਾਰਤ ਪਾਕ ਦੇ ਵਿੱਚ ਤਣਾਅ ਜਿਹੜਾ ਦਿਨ ਬ ਦਿਨ ਵੱਧਦਾ ਹੋਇਆ ਹੀ ਨਜ਼ਰ ਆ ਰਿਹਾ, ਉੱਥੇ ਹੀ ਤੁਹਾਨੂੰ ਦੱਸ ਦਈਏ ਜਿੱਥੇ ਪਿਛਲੀ ਬੀਤੀ ਰਾਤ ਨੂੰ ਅੰਮ੍ਰਿਤਸਰ ਦੇ ਵਿੱਚ ਜਿੱਥੇ ਧਮਾਕਿਆਂ ਦੀ ਆਵਾਜ਼ ਸੁਣਾਈ ਦਿੱਤੀ, ਉੱਥੇ ਹੀ ਜ਼ਿਲ੍ਹਾ ਪਠਾਨਕੋਟ ਦੇ ਬਾਹਰੀ ਪਿੰਡਾਂ ਦੇ ਵਿੱਚ, ਬਾਹਰੀ ਇਲਾਕਿਆਂ ਦੇ ਵਿੱਚ ਵੀ ਜਿਹੜੀ ਗੂੰਜ ਜਿਹੜੀ ਸੁਣਾਈ ਦਿੱਤੀ, ਜਿਸ ਤੋਂ ਬਾਅਦ ਜਿਹੜੇ ਪਿੰਡਾਂ ਦੇ ਲੋਕ ਜਿਹੜੀ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਦੇ ਨੇ। ਤੁਹਾਨੂੰ ਦੱਸ ਦਈਏ ਉਸ ਤੋਂ ਬਾਅਦ ਜਿਹੜਾ ਜ਼ਿਲ੍ਹਾ ਪਠਾਨਕੋਟ ਦਾ ਪੁਲਿਸ ਪ੍ਰਸ਼ਾਸਨ ਜਿਹੜਾ ਪੂਰਾ ਸਤਰਕ ਦੇ ਵਿੱਚ ਨਜ਼ਰ ਆਉਂਦਾ ਹੈ। ਤਸਵੀਰਾਂ ਦਿਖਾਉਣ ਦੀ ਲਗਾਤਾਰ ਕੋਸ਼ਿਸ਼ ਕਰਦੇ ਪਏ ਹਾਂ, ਜਿੱਥੇ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਬਾਹਰੀ ਪਿੰਡਾਂ ਦੇ ਵਿੱਚ ਜਿੱਥੇ ਗੂੰਜ ਸੁਣਾਈ ਦਿੱਤੀ ਹੈ, ਉੱਥੇ ਹੀ ਜ਼ਿਲ੍ਹਾ ਪਠਾਨਕੋਟ ਦੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਚੱਪਾ ਚੱਪਾ ਖੰਗਾਲਿਆ ਜਾ ਰਿਹਾ ਤੇ ਸਰਚ ਅਭਿਆਨ ਜਿਹੜਾ ਸ਼ੁਰੂ ਕਰ ਦਿੱਤਾ ਗਿਆ ਹੈ। ਸੋ ਇਸ ਮੌਕੇ ਕੀ ਕੁਝ ਕਹਿਣਾ ਹੈ SSP Daljinder Singh Dhillon ਹੋਣਾਂ ਦਾ, ਆਓ ਸੁਣਾਉਂਦੇ ਹਾਂ ਤੁਹਾਨੂੰ ਉਹਨਾਂ ਦੇ ਜ਼ੁਬਾਨੀ।
ਦੇਖੋ, ਜਿਹੜਾ ਅੱਜ ਕੱਲ ਦੋਨੋਂ ਕੰਟਰੀਜ਼ ਦੇ ਵਿਚਾਲੇ ਕਨਫਲਿਕਟ ਚੱਲ ਰਿਹਾ, ਉਹਦੇ ਕਰਕੇ ਆਰਮੀ ਤੇ ਹੋਰ ਫੋਰਸਿਸ ਜਿਹੜੀਆਂ ਉਹ ਆਪਣੇ ਪੱਧਰ ਦੇ ਉੱਤੇ ਉਹ ਕਾਰਵਾਈਆਂ ਕਰਦੀਆਂ, ਪਰ ਜਿਹੜਾ ਸਿਵਲ ਏਰੀਆ ਉੱਥੇ ਜਿਹੜੀ ਹੈਗੀ ਆ, ਉਹ ਸਿਵਲ ਏਰੀਆ ਵਿੱਚ ਸਾਡੇ ਜਿਹੜੇ ਸਿਟੀਜ਼ਨ ਆ, ਨਾਗਰਿਕ ਆ, ਉਹਨਾਂ ਨੂੰ ਪ੍ਰੋਟੈਕਟ ਕਰਨ ਲਈ ਅਸੀਂ ਕਈ ਤਰ੍ਹਾਂ ਦੇ ਆਪਣੇ ਆਪਰੇਸ਼ਨ ਲਾਂਚ ਕਰ ਰਹੇ ਆ। ਇਸ ਤੋਂ ਇਲਾਵਾ ਜਿਹੜੇ ਸਸਪੈਕਟਡ ਐਲੀਮੈਂਟ ਐਂਡ ਆਬਜੈਕਟਸ ਹੈਗੇ ਆ, ਉਹਨਾਂ ਦੀ ਡਿਟੈਕਸ਼ਨ ਵਾਸਤੇ ਸਾਡੇ ਕਈ ਤਰ੍ਹਾਂ ਦੇ ਆਪਰੇਸ਼ਨ ਚੱਲ ਰਹੇ ਆ, ਜਿਨ੍ਹਾਂ ਨੂੰ ਅਸੀਂ ਰਿਵੀਲ ਨਹੀਂ ਕਰ ਸਕਦੇ। ਮੇਰੀ ਗੁਜ਼ਾਰਿਸ਼ ਪਬਲਿਕ ਨੂੰ ਇਹ ਆ ਕਿ ਕਿਸੇ ਕਿਸਮ ਦਾ ਉਹ ਡਰ ਨਾ ਮਹਿਸੂਸ ਕਰਨ, ਨਾ ਪੈਨਿਕ ਹੋਣ। ਪੰਜਾਬ ਪੁਲਿਸ ਉਹਨਾਂ ਦੇ ਨਾਲ ਆ। ਹਰ ਜਗ੍ਹਾ ਉਹਨਾਂ ਦੀ ਸੁਰੱਖਿਆ ਲਈ ਅਸੀਂ ਜਿਹੜੇ ਹੈਗੇ ਆ, ਉਹਨਾਂ ਦੀ ਸੁਰੱਖਿਆ ਲਈ ਅੱਗੇ ਆਵਾਂਗੇ, ਤਾਇਨਾਤ ਆ। ਬਾਕੀ ਇਸ ਮੁਕਾਮ ਤੇ ਆ ਕੇ ਅਸੀਂ ਕੁਝ ਚੀਜ਼ਾਂ ਦੀ ਆਪਣੇ ਪੱਧਰ ਦੇ ਉੱਤੇ ਵੀ ਸਰਚ ਤੇ ਭਾਲ ਕਰ ਰਹੇ ਆ, ਜਿਹੜੀਆਂ ਸਾਨੂੰ ਲੱਗਦਾ ਕਿ ਸਸਪੈਕਟਡ ਐਲੀਮੈਂਟਸ ਹੈਗੇ ਆ ਜਾਂ ਆਬਜੈਕਟਸ ਹੈਗੇ ਆ, ਉਹਨਾਂ ਦੀ ਲਗਾਤਾਰ ਇਸ ਤਰੀਕੇ ਨਾਲ ਜ਼ਿਲ੍ਹੇ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਹੁੰਦੀ ਰਹੇਗੀ। ਸੋ ਪਬਲਿਕ ਨੂੰ ਬਿਲਕੁਲ ਡਰਨ ਦੀ ਲੋੜ ਨਹੀਂ। ਇਹ ਰੂਟੀਨ ਦੀਆਂ ਸਾਡੀਆਂ ਇਹਨਾਂ ਦਿਨਾਂ ਦੇ ਵਿੱਚ ਜਿਹੜੀਆਂ ਕਾਰਵਾਈਆਂ ਹੈਗੀਆਂ, ਜਿਹੜੀਆਂ ਕਿ ਅਸੀਂ ਅੰਜਾਮ ਦਿੰਦੇ ਆਵਾਂਗੇ। ਬਾਕੀ ਅਸੀਂ ਜਿਹੜੀ ਪਠਾਨਕੋਟ ਪੁਲਿਸ ਆ, ਉਹ ਸਾਡੀ ਅਸੀਂ ਸੈਲਫ ਸਫੀਸ਼ੀਐਂਟ ਆ ਔਰ ਸਾਡੇ ਕੋਲ ਆਪਣਾ ਜਿਹੜਾ ਹੈਗਾ ਆ ਇਨਫਰਾਸਟ੍ਰਕਚਰ ਹੈਗਾ, ਕਾਫੀ ਸਟਰੋਂਗ ਆ।
ਸਰ, ਲੋਕਾਂ ਦੇ ਵਿੱਚ ਨਾ ਦਹਿਸ਼ਤ ਦਾ ਮਾਹੌਲ ਵੀ ਕ੍ਰੀਏਟ ਹੋ ਰਿਹਾ ਹੈ। ਲੋਕ ਕਹਿ ਰਹੇ ਕਿ ਰਾਤ ਧਮਾਕੇ ਦੀਆਂ ਆਵਾਜ਼ਾਂ ਸੁਣਾਈ ਦਿੱਤੀਆਂ, ਕੋਈ ਇਦਾਂ ਦੀ ਗੱਲਬਾਤ ਸੀਗੀ।
ਦੇਖੋ, ਲੋਕਾਂ ਨੂੰ ਮੇਰੀ ਇੱਕੋ ਹੀ ਗੁਜ਼ਾਰਿਸ਼ ਹੈ, ਇੱਕ ਤਾਂ ਪੈਨਿਕ ਨਹੀਂ ਹੋਣਾ ਚਾਹੀਦਾ, ਚਾਹੇ ਧਮਾਕੇ ਦੀ ਆਵਾਜ਼ ਸੁਣਨ, ਚਾਹੇ ਕੁਝ ਹੋਰ ਕੋਈ ਆਬਜੈਕਟ ਦੇਖਣ। ਸਿੰਪਲ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਸਧਾਰਨ ਤੌਰ ਤੇ, ਜੇਕਰ ਕੋਈ ਉਹ ਆਪਣੇ ਏਰੀਏ ਦੇ ਵਿੱਚ ਬਾਹਰਲਾ ਵਿਅਕਤੀ ਸ਼ੱਕੀ ਰੂਪ ਵਿੱਚ ਘੁੰਮਦਾ ਜਾਂ ਕਿਤੇ ਰਿਹਾਇਸ਼ ਕਰਦਾ ਉਹਨਾਂ ਨੂੰ ਦਿਖਾਈ ਦੇਵੇ, ਮਿਲੇ ਜਾਂ ਉਹਨਾਂ ਨੂੰ ਕਨਫਰਮ ਹੋਵੇ, ਸਾਡੀ ਹਰੇਕ ਪਿੰਡ ਦੇ ਵਿੱਚ ਵਿਲੇਜ ਡਿਫੈਂਸ ਕਮੇਟੀਆਂ ਆ। ਅਸੀਂ ਉਹਨਾਂ ਨੂੰ ਆਲਰੇਡੀ ਬਹੁਤ ਜ਼ਿਆਦਾ ਐਕਟੀਵੇਟ ਕੀਤਾ ਹੋਇਆ। ਹਰੇਕ ਪਿੰਡ ਵਿੱਚ 5 ਤੋਂ 10, ਇਸ ਤਰ੍ਹਾਂ 12 ਕਰਕੇ ਵੀ ਸਾਡੇ ਡਿਫੈਂਸ ਕਮੇਟੀ ਦੇ ਮੈਂਬਰਸ ਹੈਗੇ ਆ। ਫਸਟ ਆਫ ਆਲ ਉਹਨਾਂ ਨੂੰ ਇਨਫੋਰਮ ਕਰਨ, ਨਾਲ ਦੀ ਨਾਲ ਪੁਲਿਸ ਕੰਟਰੋਲ ਰੂਮ ਦੇ ਉੱਤੇ ਜਿਹੜਾ ਹੈਗਾ ਇਨਫੋਰਮ ਕਰ ਸਕਦੇ ਆ। ਆਪਣੇ ਨੇੜੇ ਦੇ ਪੁਲਿਸ ਆਫੀਸਰ, ਸਾਰਿਆਂ ਕੋਲ ਫੋਨ ਹੈਗੇ ਪਿੰਡਾਂ ਦੇ ਵਿੱਚ ਦਿੱਤੇ ਹੋਏ, ਉਸੇ ਵੇਲੇ ਸਾਨੂੰ ਇਨਫੋਰਮ ਕਰਨ।
ਬਾਕੀ ਅਸੀਂ ਉਹਨਾਂ ਦੀ ਸੁਰੱਖਿਆ ਲਈ ਹਾਂ, ਉਹਨਾਂ ਨੂੰ ਕਿਸੇ ਕਿਸਮ ਦੀ ਫਿਕਰ ਦੀ ਲੋੜ ਨਹੀਂ ਹੈ ਇਸ ਵਿੱਚ।
ਸਰ, ਹੁਣ ਕੋਈ ਸਰਚ ਵਗੈਰਾ ਵੀ ਚਲਾਈ ਜਾ ਰਹੀ ਹੈ ਇੱਧਰਲੇ ਪਾਸੇ ਏਅਰਪੋਰਟ ਦੇ ਨਾਲ ਲੱਗਦੇ ਇਲਾਕੇ?
ਉਹ ਸਾਡਾ ਕੁਝ ਆਪਣਾ ਸਾਡਾ ਸਪੈਸੀਫਿਕ ਹੈਗਾ ਆ, ਉਹਦੇ ਬਾਰੇ ਮੈਂ ਕੋਈ ਬਹੁਤਾ ਵਿਖਿਆਨ ਨਹੀਂ ਕਰ ਸਕਦਾ। ਅਸੀਂ ਜਿੱਥੇ ਜਿੱਥੇ ਵੀ ਸਾਨੂੰ ਸਿਕਿਉਰ ਕਰਨ ਦੀ ਜ਼ਰੂਰਤ ਪੈਂਦੀ ਹੈ, ਉੱਥੇ ਅਸੀਂ ਕੁਝ ਮਿੱਥ ਕੇ ਸਰਚ ਕਰਦੇ ਹਾਂ, ਕੁਝ ਜਿਹੜਾ ਹੈਗਾ ਅਸੀਂ ਮਿੱਥ ਕੇ ਉਹਦੀ ਸਰਚ ਹੁੰਦੀ ਹੈ ਜੀ।
ਸਰ, ਸਵੇਰੇ ਜਿਹੜੇ ਧਮਾਕੇ ਹੋਏ ਆ, ਇਹਦੀ ਕੋਈ ਪੁਸ਼ਟੀ ਕੀਤੀ ਗਈ ਕਿਸੇ ਤਰ੍ਹਾਂ ਦੀ, ਕੀ ਕਾਰਨ ਹੋਇਆ?
ਉਹ ਬੇਸਿਕਲੀ ਪਬਲਿਕ ਨੂੰ ਉਹਦੇ ਚ ਪੈਨਿਕ ਹੋਣ ਦੀ, ਮੈਂ ਜਿਵੇਂ ਦੱਸਿਆ, ਪੈਨਿਕ ਹੋਣ ਦੀ ਲੋੜ ਨਹੀਂ। ਜੋ ਅੱਜ ਕੱਲ੍ਹ ਮਾਹੌਲ ਚੱਲ ਰਿਹਾ, ਉਹਦੇ ਮੱਦੇਨਜ਼ਰ ਅਸੀਂ ਜਿਹੜੀਆਂ ਆਰਮਡ ਫੋਰਸਿਸ ਦੇ ਨਾਲ ਲਗਾਤਾਰ ਸੰਪਰਕ ਵਿੱਚ ਹੈਗੇ ਆ। ਉਹਨਾਂ ਨੂੰ ਪੈਨਿਕ ਹੋਣ ਦੀ ਲੋੜ ਨਹੀਂ। ਉਹ ਅਸੀਂ ਆਪਣੇ ਪੱਧਰ ਤੇ ਉਹਨਾਂ ਨੂੰ ਬਾਹਰੀ ਤੌਰ ਦੇ ਉੱਤੇ, ਬਾਹਰੀ ਮਤਲਬ ਕਿ ਸਿਵਲ ਏਰੀਆ ਵਿੱਚ ਅਸੀਂ ਆਪ ਇਨਵੈਸਟੀਗੇਟ ਕਰਦੇ ਹਾਂ ਉਹਨਾਂ ਦੀ, ਅਸੀਂ ਆਪਣੀ ਖੋਜ ਕਰਦੇ ਹਾਂ। ਸੋ ਉਹਨਾਂ ਪਬਲਿਕ ਨੂੰ ਉਹਦੇ 'ਚ ਫਿਕਰ ਕਰਨ ਦੀ ਲੋੜ ਨਹੀਂ ਹੈ।